ਪੰਜਾਬ ਸਰਕਾਰ ਵੱਲੋਂ ਹੜ੍ਹਾਂ ਲਈ ਫੰਡ ਜਾਰੀ, ਪੈਂਤੀ ਕਰੋੜ ਪੰਜਾਹ ਲੱਖ ਰੁਪਏ ਦੀ ਹੋਰ ਸਹਾਇਤਾ ਰਾਸ਼ੀ ਕੀਤੀ ਜਾਰੀ। ਹੁਣ ਤੱਕ ਕੁੱਲ ਇਕਹੱਤਰ ਕਰੋੜ ਰੁਪਏ ਸਰਕਾਰੀ ਖਜ਼ਾਨੇ ਚੋਂ ਦਿੱਤੇ। ਹੜ੍ਹ ਨਾਲ ਚੌਵੀ ਘੰਟਿਆਂ 'ਚ ਸੱਤ ਹੋਰ ਮੌਤਾਂ। ਹੁਣ ਤੱਕ ਪਾਣੀ ਨੇ ਸੈਂਤੀ ਲੋਕਾਂ ਦੀ ਖੋਈ ਜ਼ਿੰਦਗੀ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਅੰਕੜਾ ਵੱਧ ਕੇ ਸੋਲਾਂ ਸੌ ਪਚਵੰਜਾ ਤੇ ਪਹੁੰਚਿਆ। ਅੱਠ ਅੱਠ ਫੁੱਟ ਤੱਕ ਖੋਲੇ ਗਏ bhakra dam ਦੇ ਫਲੱਡ ਗੇਟ। ਸਤਲੁਜ ਦਰਿਆ 'ਚ ਛੱਡਿਆ ਜਾ ਰਿਹਾ ਪਾਣੀ। ਪਹਾੜਾਂ 'ਚ ਭਾਰੀ ਮੀਂਹ ਕਰਕੇ ਵਧੀ ਹੈ ਪਾਣੀ ਦੀ ਆਮਦ। ਖੰਨਾ ਤੋਂ ਸੈਲਾਬ ਦੀ ਤਬਾਹੀ ਦੀਆਂ ਖੌਫਨਾਕ ਤਸਵੀਰਾਂ। ਭਾਰੀ ਮੀਂਹ ਦੌਰਾਨ ਤਰੇੜਾਂ ਪੈਣ ਕਰਕੇ ਡਿੱਗਿਆ ਘਰ, ਵਾਲ-ਵਾਲ ਬਚਿਆ ਪਰਿਵਾਰ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਗਵਰਨਰ ਗੁਲਾਬ ਚੰਦ ਕਟਾਰੀਆ। ਮਾਧੋਪੁਰ ਹੈੱਡ ਵਰਕਸ ਦੇ ਹੋਏ ਨੁਕਸਾਨ ਦਾ ਲਿਆ ਜਾਇਜ਼ਾ, ਸੀਨੀਅਰ ਅਧਿਕਾਰੀ ਵੀ ਰਹੇ ਮੌਜੂਦ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਚਮਕੌਰ ਸਾਹਿਬ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ। ਪਿੰਡ ਦਾਊਦਪੁਰ 'ਚ ਫੌਜ ਦੇ ਜਵਾਨਾਂ ਨਾਲ ਮਿਲ ਕੇ ਬੰਨ ਲਾਉਣ 'ਚ ਵੰਡਾਇਆ ਹੱਥ, ਕੇਂਦਰ ਤੋਂ ਸਪੈਸ਼ਲ ਪੈਕੇਜ ਦੇਣ ਦੀ ਕੀਤੀ ਮੰਗ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਗੱਲ ਹੜ੍ਹਾਂ ਦੀ ਚਾਰੇ ਪਾਸੇ ਹੋ ਰਹੀ ਹੈ। ਪੂਰਾ ਪੰਜਾਬ, ਤੇਈ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਆ ਗਏ ਨੇ, ਪਰ ਜਿੱਥੇ ਤਰਾਸਦੀ ਹੋਈ ਹੈ, ਜਿੰਨੇ ਲੋਕ ਪ੍ਰਭਾਵਿਤ ਨੇ ਉਸ ਤੋਂ ਜ਼ਿਆਦਾ ਹੱਥ ਮਦਦ ਦੇ ਆ ਕੇ ਖੜੇ ਹੋ ਗਏ ਨੇ। ਉਸ ਤੋਂ ਜ਼ਿਆਦਾ ਮਦਦ ਹੋ ਰਹੀ ਹੈ, ਉਸ ਤੋਂ ਜ਼ਿਆਦਾ ਸਮਾਨ ਪਹੁੰਚ ਰਿਹਾ ਹੈ, ਰਾਸ਼ਨ ਪਾਣੀ ਪਹੁੰਚ ਰਿਹਾ ਹੈ। ਹਰ ਕੋਈ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਭਰੋਸਾ ਇਹ ਵੀ ਦਿੱਤਾ ਜਾ ਰਿਹਾ ਹੈ ਕਿ ਗੱਲ ਇੱਕ ਦਿਨ ਦੀ ਜਾਂ ਦੋ ਦਿਨ ਦੀ ਜਾਂ ਹਫ਼ਤੇ ਦੀ ਜਾਂ ਦਸ ਦਿਨ ਦੀ ਨਹੀਂ ਹੈ। ਜਿੰਨਾ ਚਿਰ ਜ਼ਿੰਦਗੀ ਪਟਰੀ ਤੇ ਨਹੀਂ ਆਉਂਦੀ, ਓਨਾ ਚਿਰ ਮਦਦ ਦੇ ਹੱਥ ਉਹਨਾਂ ਦੇ ਨਾਲ ਜੁੜੇ ਰਹਿਣਗੇ। ਸੋ ਅੱਜ ਫਰਕ ਤਾਂ ਪੈਂਦਾ ਹੈ ਦੇ ਵਿੱਚ ਖਬਰਾਂ ਹੜ੍ਹਾਂ ਨਾਲ ਜੁੜੀਆਂ ਹੋਈਆਂ ਵੱਖ-ਵੱਖ ਤਸਵੀਰਾਂ ਜਿਹੜੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਤੱਕ ਪਹੁੰਚੀਆਂ ਨੇ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਖਬਰ ਹੈ ਕਿ ਫੰਡ ਜਾਰੀ ਕੀਤਾ ਗਿਆ ਹੜ੍ਹਾਂ ਦੇ ਲਈ ਹੋਰ ਸਾਢੇ ਪੈਂਤੀ ਕਰੋੜ ਰੁਪਏ ਦਾ। ਕੁਝ ਦਿਨ ਪਹਿਲਾਂ ਸਰਕਾਰ ਨੇ ਸਾਢੇ ਪੈਂਤੀ ਕਰੋੜ ਦਾ ਫੰਡ ਜਾਰੀ ਕੀਤਾ ਸੀ ਤੇ ਅੱਜ ਸਾਢੇ ਪੈਂਤੀ ਕਰੋੜ ਰੁਪਏ ਹੋਰ ਜਾਰੀ ਕਰ ਦਿੱਤੇ ਗਏ ਨੇ। ਸੋ ਇਕਹੱਤਰ ਕਰੋੜ ਦੀ ਰਾਸ਼ੀ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਪੂਰੇ ਪੰਜਾਬ ਨੂੰ ਸਰਕਾਰ ਨੇ ਹੜ੍ਹ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਹੈ। ਬਾਰਾਂ ਜ਼ਿਲ੍ਹਿਆਂ ਦੇ ਵਿੱਚ ਹਾਲਾਂਕਿ ਸਭ ਤੋਂ ਵੱਧ ਤਬਾਹੀ ਮੱਚੀ ਹੋਈ ਹੈ, ਪਰ ਤੇਈ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਚਪੇਟ 'ਚ ਆ ਚੁੱਕੇ ਨੇ। ਸਤਲੁਜ, ਰਾਵੀ, ਬਿਆਸ ਇਹਨਾਂ ਤਿੰਨਾਂ ਦਰਿਆਵਾਂ ਨੇ ਪੰਜਾਬ ਦੇ ਬਹੁਤ ਸਾਰੇ ਪਿੰਡ ਡੋਬੇ ਨੇ ਔਰ ਇਹ ਤਰਾਸਦੀ ਹਲੇ ਵੀ ਜਾਰੀ ਹੈ, ਲਗਾਤਾਰ ਚੱਲ ਰਹੀ ਹੈ ਔਰ ਬਹੁਤ ਸਾਰਾ ਸਾਰੇ ਪਿੰਡ, ਬਹੁਤ ਇਲਾਕਾ ਐਸਾ ਹੈ ਜਿੱਥੇ ਇਸ ਵੇਲੇ ਵੀ ਹੜ੍ਹਾਂ ਦਾ ਖਤਰਾ ਸਿਰ ਤੇ ਮੰਡਰਾ ਰਿਹਾ। ਲੋਕ ਮਿੱਟੀ ਦੇ ਗੱਟੇ ਭਰ ਕੇ, ਮਿੱਟੀ ਦੀਆਂ ਬੋਰੀਆਂ ਭਰ ਕੇ ਜਿਹੜੇ ਤੁਸੀਂ ਬੰਨ੍ਹ ਨੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਜੁਟੇ ਹੋਏ ਨੇ ਤਾਂ ਕਿ ਕੋਈ ਐਸੀ ਘਟਨਾ ਨਾ ਵਾਪਰ ਜਾਵੇ ਕਿ ਜਿਹੜੇ ਇਲਾਕੇ ਹਲੇ ਤੱਕ ਬਚੇ ਹੋਏ ਨੇ ਉਸ ਇਲਾਕੇ ਤੱਕ ਵੀ ਪਾਣੀ ਖੇਤਾਂ ਤੱਕ ਪਹੁੰਚ ਜਾਵੇ ਔਰ ਉੱਥੇ ਵੀ ਲੋਕਾਂ ਦਾ ਨੁਕਸਾਨ ਹੋ ਜਾਵੇ। ਹਲੇ ਤੱਕ ਜਿਹੜਾ ਹੈ ਸੋਲਾਂ ਸੌ ਤੋਂ ਜ਼ਿਆਦਾ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਪਰ ਬਹੁਤ ਸਾਰਾ ਇਲਾਕਾ ਹਲੇ ਵੀ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਕਿ ਅਗਲੇ ਦਿਨਾਂ ਦੇ ਵਿੱਚ ਕਿਤੇ ਉਧਰ ਵੀ ਤਬਾਹੀ ਨਾ ਮਚ ਜਾਏ। ਤੇ ਸਭ ਦੇ ਵਿਚਾਲੇ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਨੇ ਹੜ੍ਹਾਂ ਕਰਕੇ ਪੰਜਾਬ ਦੇ ਵਿਗੜੇ ਹਾਲਾਤਾਂ ਤੇ ਚਿੰਤਾ ਜਤਾਈ ਹੈ ਤੇ ਕੇਂਦਰ ਸਰਕਾਰ ਨੂੰ ਵਿਸ਼ੇਸ਼ ਪੈਕੇਜ ਦੇਣ ਦੀ ਮੰਗ ਕੀਤੀ। ਤੇ ਕੇਂਦਰ ਸਰਕਾਰ ਤੋਂ ਹੜ੍ਹ ਪੀੜਤ ਲੋਕਾਂ ਦੇ ਲਈ ਸਪੈਸ਼ਲ ਰਿਲੀਫ ਪੈਕੇਜ ਦੀ ਮੰਗ ਕੀਤੀ ਗਈ ਹੈ।
और उठाता है ये देखकर कि लोग अपने बच्चों को, अपने परिवारों को।
ਟਵੀਟ ਕਰਕੇ ਉਹਨਾਂ ਲਿਖਿਆ ਕਿ ਮੋਦੀ ਜੀ, ਹੜ੍ਹਾਂ ਨੇ ਪੰਜਾਬ 'ਚ ਭਾਰੀ ਤਬਾਹੀ ਮਚਾਈ ਹੈ। ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ ਦੀ ਸਥਿਤੀ ਵੀ ਬਹੁਤ ਚਿੰਤਾਜਨਕ ਹੈ। ਅਜਿਹੇ ਮੁਸ਼ਕਿਲ ਸਮੇਂ 'ਚ ਤੁਹਾਡੇ ਧਿਆਨ ਤੇ ਕੇਂਦਰ ਸਰਕਾਰ ਵੱਲੋਂ ਸਰਗਰਮ ਮਦਦ ਬਹੁਤ ਜ਼ਰੂਰੀ ਹੈ। ਹਜ਼ਾਰਾਂ ਪਰਿਵਾਰ ਆਪਣੇ ਘਰਾਂ, ਜਾਨਾਂ ਤੇ ਅਜੀਜ਼ਾਂ ਨੂੰ ਬਚਾਉਣ ਲਈ ਸੰਘਰਸ਼ ਕਰ ਰਹੇ ਨੇ। ਮੈਂ ਅਪੀਲ ਕਰਦਾ ਹਾਂ ਕਿ ਇਹਨਾਂ ਸੂਬਿਆਂ ਲਈ, ਖਾਸ ਕਰਕੇ ਕਿਸਾਨਾਂ ਲਈ ਇੱਕ ਵਿਸ਼ੇਸ਼ ਰਾਹਤ ਪੈਕੇਜ ਦਾ ਤੁਰੰਤ ਐਲਾਨ ਕੀਤਾ ਜਾਵੇ ਤੇ ਰਾਹਤ ਤੇ ਬਚਾਅ ਕਾਰਜਾਂ ਨੂੰ ਤੇਜ਼ ਕੀਤਾ ਜਾਵੇ। ਉਧਰ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਹੜ੍ਹ ਪ੍ਰਭਾਵਿਤ ਇਲਾਕੇ ਗੁਰਦਾਸਪੁਰ ਦਾ ਦੌਰਾ ਕੀਤਾ ਤੇ ਡੇਰਾ ਬਾਬਾ ਨਾਨਕ 'ਚ ਰਾਹਤ ਕਾਰਜਾਂ ਦਾ ਜਾਇਜ਼ਾ ਲੈਂਦਿਆਂ ਪੀੜਿਤ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਗੁਰਦਾਸਪੁਰ ਤੋਂ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਭਾਰਤ ਸਰਕਾਰ ਦੇ ਨਾਮ ਮੰਗ ਪੱਤਰ ਸੌਂਪਿਆ।
एक तरह से लोगों को बाहर निकालने के लिए जो भी सरकार हो सकता है, ड्रोन से भी एग्जामिन किया, लोगों को लिफ्ट करने के लिए एयरफोर्स का भी काम में लिया, कुछ और जो साधन हमें मिल सकते थे उन सब से हम निकाला।
ਉਹਦੇ 'ਚ ਲਿਖਿਆ ਕਿ ਤੁਸੀਂ ਬੰਦ ਬਣਾਇਆ ਜਾਏ, ਸੱਕੀ ਨਾਲਾ ਜਿਹੜਾ ਇਹਨੂੰ ਕੀਤਾ ਜਾਏ, ਜਿੰਨੇ ਪੈਸੇ ਲੱਗਦੇ ਗਵਰਨਮੈਂਟ ਆਫ ਇੰਡੀਆ ਉਹਨੂੰ ਦੇਵੇ, ਕਿਉਂਕਿ ਇਹ ਤੁਸੀਂ ਬੰਦ ਜਿਹੜਾ ਵਾ ਇਹ ਫਸਟ ਡਿਫੈਂਸ ਲਾਈਨ ਹੈ, ਜਿਹੜੀ ਸੱਕੀ ਆ ਇਹ ਸੈਕਿੰਡ ਡਿਫੈਂਸ ਲਾਈਨ ਹੈ। ਆਪਣੀ ਜੇ ਅਸੀਂ ਡਿਫੈਂਸ ਮਜ਼ਬੂਤ ਰੱਖਾਂਗੇ ਤੇ ਪੰਜਾਬ ਬਚੇਗਾ।
ਸਿਆਸਤਦਾਨਾਂ ਵੱਲੋਂ ਹੜ੍ਹ ਪੀੜਤਾਂ ਦੇ ਦੁੱਖ 'ਚ ਸ਼ਾਮਿਲ ਹੋਣ ਨਾਲ ਫਰਕ ਤਾਂ ਪੈਂਦਾ ਹੈ। ਤੇ ਪੰਜਾਬ ਦੇ ਸਾਰੇ ਤੇਈ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੀ ਚਪੇਟ 'ਚ ਆ ਚੁੱਕੇ ਨੇ। ਸਰਕਾਰ ਨੇ ਪੂਰੇ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਸੂਬਾ ਡਿਕਲੇਅਰ ਕਰ ਦਿੱਤਾ ਹੈ। ਇਸੇ ਵਿਚਾਲੇ ਭਾਖੜਾ ਬੰਨ੍ਹ ਦੇ ਗੇਟ ਹੁਣ ਅੱਠ ਅੱਠ ਫੁੱਟ ਤੱਕ ਖੋਲ੍ਹ ਦਿੱਤੇ ਗਏ।
ਸਤਲੁਜ ਨਦੀ 'ਚ ਪਾਣੀ ਛੱਡਿਆ ਜਾ ਰਿਹਾ, ਜਿਸ ਤੋਂ ਬਾਅਦ ਸਤਲੁਜ ਦੇ ਕਿਨਾਰੇ ਵਸੇ ਪਿੰਡਾਂ 'ਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਭਾਖੜਾ ਦਾ ਪਾਣੀ ਦਾ ਪੱਧਰ ਹੁਣ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਦੋ ਪੁਆਇੰਟ ਸੋਲਾਂ ਫੁੱਟ ਹੇਠ ਹੈ। ਇਕੱਤੀ ਅਗਸਤ ਨੂੰ ਸੋਲਾਂ ਸੌ ਬਹੱਤਰ ਪੁਆਇੰਟ ਬਾਹਠ ਫੁੱਟ ਸੀ, ਇੱਕ ਸਤੰਬਰ ਨੂੰ ਸੋਲਾਂ ਸੌ ਚੁਹੱਤਰ ਪੁਆਇੰਟ ਇੱਕ ਫੁੱਟ, ਦੋ ਸਤੰਬਰ ਨੂੰ ਸੋਲਾਂ ਸੌ ਛਿਹੱਤਰ ਪੁਆਇੰਟ ਬਹੱਤਰ ਫੁੱਟ ਤੇ ਤਿੰਨ ਸਤੰਬਰ ਨੂੰ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਫੁੱਟ ਪਹੁੰਚ ਗਿਆ। ਉਧਰ ranjit sagar dam ਵੀ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਹੈ। ਮੌਜੂਦਾ ਸਮੇਂ 'ਚ ਪਾਣੀ ਦਾ ਪੱਧਰ ਪੰਜ ਸੌ ਛੱਬੀ ਪੁਆਇੰਟ ਅੱਠ ਮੀਟਰ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਮਾਤਰ ਜ਼ੀਰੋ ਪੁਆਇੰਟ ਦੋ ਮੀਟਰ ਹੀ ਹੇਠ ਹੈ। ranjit sagar dam ਦੇ ਸਾਰੇ ਸੱਤ ਗੇਟ ਖੋਲ੍ਹੇ ਗਏ ਨੇ। ਡੈਮ ਦੀ ਝੀਲ ਖਤਰੇ ਦੇ ਨਿਸ਼ਾਨ ਦੇ ਨੇੜੇ ਹੈ। ਰਾਵੀ ਨਦੀ 'ਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਜਿਸ ਦੀ ਵਜ੍ਹਾ ਨਾਲ ਗੁਰਦਾਸਪੁਰ ਦੇ ਚੱਕ ਰਾਮ ਰਾਏ, ਮਰਾਰਾ, ਬਾਹਮਣੀ ਪਿੰਡਾਂ ਦੇ ਵਿੱਚ ਪਾਣੀ ਫਿਰ ਤੋਂ ਭਰ ਗਿਆ ਹੈ। ਤੇ ਅਸੀਂ ਲਗਾਤਾਰ ਪਿਛਲੇ ਦਿਨਾਂ ਤੋਂ ਜ਼ਿਕਰ ਕਰ ਰਹੇ ਹਾਂ ਕਿ ਦਰਿਆ ਦੇ ਵਿੱਚੋਂ ਇੰਨੇ ਕਿਊਸਿਕ ਪਾਣੀ ਛੱਡਿਆ ਗਿਆ ਹੈ, ਬਿਆਸ ਦਰਿਆ ਦੇ ਵਿੱਚੋਂ ਜਾਂ ਹਰੀਕੇ ਹੈੱਡ ਤੋਂ ਇੰਨੇ ਕਿਊਸਿਕ ਪਾਣੀ ਛੱਡਿਆ ਗਿਆ ਹੈ। ਤਾਂ ਅੱਜ ਦਾ ਸਾਡਾ ਸਵਾਲ ਜਿਹੜਾ ਹੈ ਉਹ ਵੀ ਇਸੇ ਦੇ ਨਾਲ ਜੁੜਿਆ ਹੋਇਆ ਹੈ ਕਿ ਇੱਕ ਕਿਊਸਿਕ ਦੇ ਵਿੱਚ ਕਿੰਨੇ ਲੀਟਰ ਹੁੰਦੇ ਨੇ। ਯਾਨੀ ਜੇ ਕਿਹਾ ਜਾਂਦਾ ਕਿ ਇੱਕ ਲੱਖ ਕਿਊਸਿਕ ਛੱਡਿਆ ਗਿਆ ਪਾਣੀ, ਤਾਂ ਫਿਰ ਉਸ ਇੱਕ ਲੱਖ ਕਿਊਸਿਕ ਨੂੰ ਲੀਟਰਾਂ ਦੇ ਹਿਸਾਬ ਨਾਲ ਕਿਵੇਂ ਦੇਖਾਂਗੇ? ਸੋ ਅੱਜ ਦਾ ਸਵਾਲ ਇਸ ਦੇ ਨਾਲ ਜੁੜਿਆ ਹੋਇਆ ਕਿ ਇੱਕ ਕਿਊਸਿਕ ਦੇ ਵਿੱਚ ਕਿੰਨੇ ਲੀਟਰ ਹੁੰਦੇ ਆ। ਚਾਰ ਆਪਸ਼ਨਸ ਨੇ, ਪੰਦਰਾਂ ਪੁਆਇੰਟ ਜ਼ੀਰੋ ਪੰਜ ਲੀਟਰ, ਇੱਕੀ ਪੁਆਇੰਟ ਤੇਈ ਲੀਟਰ, ਅਠਾਈ ਪੁਆਇੰਟ ਬੱਤੀ ਲੀਟਰ ਜਾਂ ਤੇਤੀ ਪੁਆਇੰਟ ਬਵੰਜਾ ਲੀਟਰ। ਇੱਕ ਕਿਊਸਿਕ ਦੇ ਵਿੱਚ ਕਿੰਨੇ ਲੀਟਰ ਪਾਣੀ ਹੁੰਦਾ ਹੈ? ਪੰਦਰਾਂ ਪੁਆਇੰਟ ਪੰਜ ਪੰਜ ਲੀਟਰ, ਇੱਕੀ ਪੁਆਇੰਟ ਤੇਈ, ਅਠਾਈ ਪੁਆਇੰਟ ਬੱਤੀ ਜਾਂ ਤੇਤੀ ਪੁਆਇੰਟ ਬਵੰਜਾ। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਅਖੀਰ 'ਚ ਦੇਵਾਂਗੇ। ਜ਼ਿਕਰ ਕਰ ਲੈਂਦੇ ਹਾਂ ਸਰਕਾਰੀ ਅੰਕੜਿਆਂ ਦਾ। ਜੋ ਸਰਕਾਰ ਨੇ ਅੰਕੜੇ ਜਾਰੀ ਕੀਤੇ ਨੇ ਉਸ ਦੇ ਮੁਤਾਬਿਕ ਹੁਣ ਤੱਕ ਸੂਬੇ ਦੇ ਵਿੱਚ ਸੈਂਤੀ ਮੌਤਾਂ ਹੜ੍ਹਾਂ ਦੀ ਵਜ੍ਹਾ ਨਾਲ ਹੋ ਚੁੱਕੀਆਂ ਨੇ। ਕੱਲ੍ਹ ਤੱਕ ਇਹ ਅੰਕੜਾ ਤੀਹ ਸੀ, ਪਰ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸੱਤ ਹੋਰ ਲੋਕਾਂ ਦੀ ਜਾਨ ਜਾ ਚੁੱਕੀ ਹੈ। ਕੁੱਲ ਸੋਲਾਂ ਸੌ ਪਚਵੰਜਾ ਪਿੰਡ ਇਹਨਾਂ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ। ਤਿੰਨ ਲੱਖ ਪਚਵੰਜਾ ਹਜ਼ਾਰ ਸੱਤ ਸੌ ਨੌ ਲੋਕ ਹੜ੍ਹਾਂ ਦੀ ਜ਼ਦ ਦੇ ਵਿੱਚ ਆਏ ਨੇ। ਹੜ੍ਹਾਂ ਦੇ ਪਾਣੀ ਕਰਕੇ ਤਿੰਨ ਲੋਕ ਹਾਲੇ ਤੱਕ ਵੀ ਲਾਪਤਾ ਨੇ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਇਹ ਪੰਜਾਬ ਸਰਕਾਰ ਵੱਲੋਂ ਅੱਜ ਦੇ ਜਾਰੀ ਕੀਤੇ ਗਏ ਤਾਜ਼ਾ ਅੰਕੜੇ ਨੇ। ਕੱਲ੍ਹ ਦੇ ਅੰਕੜਿਆਂ ਦੇ ਵਿੱਚ ਚੌਦਾਂ ਸੌ ਦੇ ਕਰੀਬ ਪਿੰਡ ਸੀ ਔਰ ਤੀਹ ਲੋਕਾਂ ਦੀ ਮੌਤ ਹੋਈ ਸੀ। ਅੱਜ ਪਿੰਡ ਵੱਧ ਕੇ ਸੋਲਾਂ ਸੌ ਪਚਵੰਜਾ ਹੋ ਗਏ ਔਰ ਮੌਤਾਂ ਤੀਹ ਤੋਂ ਵੱਧ ਕੇ ਸੈਂਤੀ ਹੋ ਗਈਆਂ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸੱਤ ਲੋਕਾਂ ਦੀ ਹੋਰ ਮੌਤ ਹੋਈ। ਚੀਫ ਸੈਕਟਰੀ ਕੇ ਪੀ ਸਿਨਹਾ ਨੇ ਇਸ ਸਬੰਧ 'ਚ ਨੋਟਿਸ ਜਾਰੀ ਕੀਤਾ, ਜਿਸ ਦੇ ਤਹਿਤ ਸਾਰੇ ਕਰਮਚਾਰੀਆਂ ਦੀਆਂ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ। ਸੂਬੇ ਦੇ ਸਾਰੇ ਤੇਈ ਜ਼ਿਲ੍ਹੇ ਹੜ੍ਹ ਦੀ ਚਪੇਟ 'ਚ ਨੇ। ਹੁਣ ਤੱਕ ਲਗਭਗ ਤਿੰਨ ਲੱਖ ਪਝੱਤਰ ਹਜ਼ਾਰ ਏਕੜ ਫਸਲ, ਜਿਸ 'ਚ ਮੁੱਖ ਰੂਪ 'ਚ ਝੋਨੇ ਦੀ ਫਸਲ ਸ਼ਾਮਿਲ ਹੈ, ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਪੰਜਾਬ 'ਚ ਚੌਦਾਂ ਸੌ ਤੋਂ ਵੱਧ ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਨੇ ਤੇ ਤਿੰਨ ਲੱਖ ਚੁਰੰਜਾ ਹਜ਼ਾਰ ਛੇ ਸੌ ਛੱਬੀ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ।
ਆਫਤ ਪ੍ਰਬੰਧਨ ਐਕਟ ਦੇ ਤਹਿਤ ਸਾਰੇ ਜ਼ਿਲ੍ਹਿਆਂ ਅਤੇ ਵਿਭਾਗਾਂ ਨੂੰ ਰਾਹਤ ਤੇ ਬਚਾਅ ਕਾਰਜਾਂ 'ਚ ਤੇਜ਼ੀ ਲਿਆਉਣ ਦੇ ਹੁਕਮ ਦਿੱਤੇ ਗਏ ਨੇ। ਹਾਲਾਂਕਿ ਸੂਬਾ ਸਰਕਾਰ ਵੱਲੋਂ ਵੀਹ ਹਜ਼ਾਰ ਦੇ ਕਰੀਬ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਤੇ ਹੜ੍ਹਾਂ ਦੀ ਸਥਿਤੀ ਦੇ ਵਿਚਾਲੇ ਖੰਨਾ ਤੋਂ ਤਬਾਹੀ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਰਾਹੋਂ ਇਲਾਕੇ ਦੇ ਵਿੱਚ ਭਾਰੀ ਬਾਰਿਸ਼ ਦੇ ਦੌਰਾਨ ਇੱਕ ਘਰ ਢਹਿ ਢੇਰੀ ਹੋ ਗਿਆ। ਇਸ ਦੀਆਂ ਖੌਫਨਾਕ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜੋ ਵਾਕਿਆ ਹੀ ਹੈਰਾਨ ਕਰਦੀਆਂ ਨੇ। ਪਹਿਲਾਂ ਘਰ ਦੇ ਵਿੱਚ ਤਰੇੜਾਂ ਆਈਆਂ, ਤਰੇੜ ਵੱਧਦੀ ਗਈ, ਵੱਧਦੀ ਗਈ ਔਰ ਇੱਕਦਮ ਅਚਾਨਕ ਘਰ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਢਹਿ ਗਿਆ। ਕੰਧ ਦੇ ਨਾਲ ਪੂਰਾ ਘਰ ਕੁਝ ਪਲਾਂ ਦੇ ਵਿੱਚ ਹੀ ਮਲਬਾ ਬਣ ਗਿਆ। ਇਕੱਤੀ ਅਗਸਤ ਦੀ ਇਹ ਘਟਨਾ ਹੈ, ਜਿਸ ਦੀ ਸੀਸੀਟੀਵੀ ਹੁਣ ਸਾਹਮਣੇ ਆਈ ਹੈ। ਹਾਲਾਂਕਿ ਪਰਿਵਾਰ ਦੇ ਸਾਰੇ ਮੈਂਬਰ ਸੁਰੱਖਿਅਤ ਨੇ। ਘਰ ਘਰ ਦੇ ਨਾਲ ਪਰਿਵਾਰ ਦਾ ਕਹਿਣਾ ਹੈ ਕਿ ਇੱਕ ਕਲੋਨੀ ਕੱਟੀ ਜਾ ਰਹੀ ਸੀ ਔਰ ਉੱਥੇ ਇੱਕ ਚਾਰ ਦੀਵਾਰੀ ਬਣਾਉਣ ਦੇ ਲਈ ਪੰਜ ਫੁੱਟ ਡੂੰਘੀ ਤੇ ਤਿੰਨ ਫੁੱਟ ਚੌੜੀ ਨੀਂਹ ਪੱਟੀ ਹੋਈ ਸੀ। ਉਸ ਤੋਂ ਬਾਅਦ ਮੀਂਹਾਂ ਦਾ ਮੌਸਮ ਸ਼ੁਰੂ ਹੋ ਗਿਆ, ਨੀਂਹ ਪੱਟ ਕੇ ਛੱਡ ਦਿੱਤੀ ਗਈ, ਉਸ ਨੂੰ ਭਰਿਆ ਨਹੀਂ ਗਿਆ, ਜਿਸ ਨਾਲ ਇਸ ਘਰ ਦੀਆਂ ਨੀਂਹਾਂ ਕਮਜ਼ੋਰ ਹੋ ਗਈਆਂ ਤੇ ਇਹ ਘਰ ਢਹਿ ਗਿਆ।
ਹਾਲਾਤ ਐਂ ਹੋਏ ਨੇ ਜੀ, ਆਪਣਾ ਮਕਾਨ ਤਾਂ ਬਣੇ ਨੂੰ ਹੋ ਗਏ ਜੀ ਅੱਠ ਨੌ ਸਾਲ ਹੋ ਗਏ ਤੇ ਤੇ ਕੁਛ ਕੁ ਦਿਨ ਪਹਿਲਾਂ ਇਹਨਾਂ ਨੇ ਪਿੱਛੇ ਕਲੋਨੀ ਪਲਾਟ ਕੱਟੇ ਨੇ ਪ੍ਰਾਪਰਟੀ ਡੀਲਰਾਂ ਨੇ, ਤੇ ਸਾਡੇ ਘਰ ਦੇ ਬੈਕ ਸਾਈਡ ਤੇ ਨਿਊ ਤਿੰਨ ਫੁੱਟ ਚੌੜੀ ਤੇ ਚਾਰ ਪੰਜ ਫੁੱਟ ਡੂੰਘੀ ਨਿਊ ਪੱਟੀ ਗਈ ਆ, ਤੇ ਉਹ ਨਿਊ ਪੱਟੀ ਨੂੰ ਹੋ ਗਏ ਸੀ ਘੱਟੋ ਘੱਟ ਦਸ ਪੰਦਰਾਂ ਦਿਨ, ਜਿਨ੍ਹਾਂ ਕਰਕੇ ਵੀ ਉਹ ਦਸ ਪੰਦਰਾਂ ਦਿਨਾਂ 'ਚ ਇਹਨਾਂ ਨੇ ਮਤਲਬ ਨਿਊਜ਼ ਭਰੀ ਨਹੀਂ ਹੈਗੀ। ਉੱਧਰੋਂ ਬਾਰਿਸ਼ ਦੇ ਟਾਈਮ ਹੋਣ ਕਰਕੇ, ਮੀਂਹ ਪੈਣ ਕਰਕੇ ਨਿਊ 'ਚ ਪਾਣੀ ਭਰ ਗਿਆ, ਤੇ ਨਿਊ ਦਾ ਪਾਣੀ ਭਰਨ ਕਰਕੇ ਜਿਹੜੀ ਸਾਡੀ ਆਪਣੀ ਮੇਨ ਨਿਊ ਸੀ ਉਹ ਦਬ ਗਈ ਉਹ, ਤੇ ਉਹ ਜਿਸ ਕਰਕੇ ਸਾਡੇ ਪਿਛਲੇ ਦੋ ਫਲੋਰ ਸਾਰੇ ਗਿਰ ਗਏ, ਯਾਨੀ ਕਿ ਸਾਡਾ ਸਾਰਾ ਸਾਰਾ ਮਕਾਨ ਹੀ ਹਿੱਲ ਗਿਆ।
ਤੇ ਹੜ੍ਹਾਂ ਦੀ ਇਸ ਮਾਰ ਤੋਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਰਤਾਰਪੁਰ ਕੋਰੀਡੋਰ ਦੇ ਕੋਲ ਹਾਈਵੇ ਪੂਰੀ ਤਰ੍ਹਾਂ ਨਾਲ ਜਲਮਗਨ ਹੈ।
इतना पानी यहाँ तक दिखाई दे रहा है, काफी ज्यादा पानी है, यहाँ तक पानी आ गया है। और सबसे बड़ी बात यह है कि खेत डूबने शुरू हो गए, पूरा वो खेत डूबा हुआ है, वो हिस्सा डूबा हुआ है, यहाँ पर भी यहाँ तक पानी है। यहाँ दिखाइए विपिन जरा, देखिए ऐसा लग रहा है जैसे ये नदी है। ये देखिए इस पेड़ को देखिए, पूरा डूब चुका है। हालात ठीक नहीं है पंजाब के भीतर।
ਹਾਈਵੇ ਤੋਂ ਇਲਾਵਾ ਸੜਕਾਂ ਕਿਨਾਰੇ ਵੀ ਫਸਲਾਂ ਪੂਰੀ ਤਰ੍ਹਾਂ ਪਾਣੀ 'ਚ ਡੁੱਬੀਆਂ ਹੋਈਆਂ ਨੇ।
सबसे वर्स्टली अगर कुछ इफेक्ट हुआ है तो वो यही इलाका है। यहाँ लोग अपने घरों में पूरी तरीके से कैद हैं, वो बाहर नहीं निकल पा रहे हैं और अब तो बारिश के चलते उन तक उन तक मदद पहुंचाना भी मुश्किल हो गया है। मेरा यहाँ खड़ा होना मुश्किल हो रहा है।
ਤੇ ਹੜ੍ਹਾਂ ਦੀ ਜਿੰਨੀ ਮਾਰ ਪਈ ਹੈ, ਉਨੇ ਹੀ ਜ਼ਿਆਦਾ ਮਦਦ ਦੇ ਲਈ ਹੱਥ ਵੀ ਸਾਹਮਣੇ ਆਏ ਨੇ। ਮਦਦ ਦੇ ਲਈ ਲੋਕ ਅੱਗੇ ਆਏ ਨੇ ਔਰ ਖਾਸ ਕਰਕੇ ਫਿਲਮ ਜਗਤ ਨਾਲ ਜੁੜੀਆਂ ਹਸਤੀਆਂ, ਪੰਜਾਬ ਦੇ ਗਾਇਕ, ਪੰਜਾਬੀ ਕਲਾਕਾਰ, ਬਾਲੀਵੁੱਡ ਇੰਡਸਟਰੀ ਦੇ ਲੋਕ ਇਸ ਆਪਦਾ ਦੇ ਵਿੱਚ ਪੰਜਾਬੀਆਂ ਦੀ ਮਦਦ ਦੇ ਵਿੱਚ ਵੱਧ ਚੜ੍ਹ ਕੇ ਜੁਟੇ ਹੋਏ। ਗੁਰਦਾਸਪੁਰ 'ਚ ਫਿਲਮ ਅਦਾਕਾਰ ਰਣਦੀਪ ਹੁੱਡਾ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਸਮੱਗਰੀ ਲੈ ਕੇ ਪਹੁੰਚੇ ਤਾਂ ਮੋਗਾ ਦੇ ਪਿੰਡ ਕੰਬੋਹ ਖੁਰਦ 'ਚ ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ ਪੀੜਤਾਂ ਦੀ ਮਦਦ ਲਈ ਅੱਗੇ ਆਏ।
ਇੱਕ ਘਰ ਜਿਹੜਾ ਹੈਗਾ, ਉੱਥੇ ਇਹਨਾਂ ਨੇ ਸਿਰਫ ਜਿਹੜੇ ਐਨੀਮਲਸ ਰੱਖੇ, ਕਿਉਂਕਿ ਉਹ ਕਹਿੰਦੇ ਥੋੜ੍ਹੀ ਜਗ੍ਹਾ ਉੱਚੀ ਹੈ। ਅੱਜ ਇੱਥੇ ਇੱਕ ਵੀਰਪਾਲ ਕੌਰ ਹੈ, ਮਦਰ ਹੈ ਦੋ ਛੋਟੇ ਬੱਚਿਆਂ ਦੀ, ਉਹਦਾ ਤਾਂ ਪੂਰਾ ਘਰ ਜਿਹੜਾ ਵਿਚਾਰੀ ਦਾ ਪਾਣੀ ਦੇ ਵਿੱਚ ਹੀ ਕਹਿੰਦੇ ਡੁੱਬ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਵੀਰਪਾਲ ਜਿਹੜੀਆਂ ਜਿਨ੍ਹਾਂ ਦਾ ਘਰ ਐਵੇਂ ਡੁੱਬ ਗਿਆ। ਹੜ੍ਹ ਜਿਹੜਾ ਰਸਤੇ ਜ਼ਰੂਰ ਬੰਦ ਕਰਦਾ ਘਰ ਦੇ, ਲੇਕਿਨ ਜਿਹੜੀ ਹੈ ਉਮੀਦ ਔਰ ਜਜ਼ਬਾ ਉਹ ਨਹੀਂ ਬੰਦ ਕਰ ਸਕਦਾ ਲੋਕਾਂ ਦਾ।
ਉਧਰ ਪੰਜਾਬੀ ਗਾਇਕ ਹਰਫ ਚੀਮਾ ਕਿਸ਼ਤੀ 'ਚ ਬਹਿ ਕੇ ਪੀੜਿਤ ਲੋਕਾਂ ਤੱਕ ਜ਼ਰੂਰੀ ਸਮਾਨ ਲੈ ਕੇ ਪਹੁੰਚੇ ਤਾਂ ਮਿਸ ਪੂਜਾ ਤਰਸੇਮ ਜੱਸੜ ਨੇ ਵੀ ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਨੂੰ ਆਪਣਿਆਂ ਦੀ ਬਾਂਹ ਫੜਨ ਦੀ ਫਰਿਆਦ ਕੀਤੀ।
ਮੇਰੀ ਆਪਣੇ ਐਨ ਆਰ ਆਈ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੇਲੇ ਪੰਜਾਬ ਨੂੰ ਸਾਡੀ ਬਹੁਤ ਲੋੜ ਹੈ। ਆਪਾਂ ਤਾਂ ਜ਼ਰੂਰਤਮੰਦਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ ਤੇ ਇਸ ਵੇਲੇ ਸਾਡੇ ਪੰਜਾਬ ਨੂੰ ਸਾਡੀ ਬਹੁਤ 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 ਲੋੜ ਹੈ। ਸੋ ਜ਼ਿਆਦਾ ਤੋਂ ਜ਼ਿਆਦਾ ਸਹੀ ਤਰੀਕੇ ਨਾਲ, ਸਹੀ ਜ਼ਰੀਏ ਨਾਲ ਆਪਣੀ ਮਦਦ ਪੰਜਾਬ ਭੇਜੋ।
ਹੜ੍ਹਾਂ ਦੀ ਚਪੇਟ 'ਚ ਆਏ ਚੌਦਾਂ ਸੌ ਪਿੰਡਾਂ 'ਚ ਲਗਭਗ ਇੰਡਸਟਰੀ ਦੇ ਅੱਧੇ ਸਿਤਾਰੇ ਗਰਾਊਂਡ ਤੇ ਆ ਕੇ ਮਦਦ 'ਚ ਲੱਗੇ ਨੇ। ਹਾਲਾਂਕਿ ਅਜਿਹੀ ਆਫਤ 'ਚ ਜਿੰਨੀ ਵੀ ਮਦਦ ਕੀਤੀ ਜਾਵੇ ਉਨੀ ਹੀ ਥੋੜੀ ਹੈ। ਤਾਂ ਜਿੰਨੀ ਵੱਡੀ ਤਰਾਸਦੀ ਹੈ, ਉਨੇ ਵੱਡੇ ਮਦਦਗਾਰ ਸਾਹਮਣੇ ਆਏ ਨੇ, ਉਨੇ ਮਦਦ ਦੇ ਹੱਥ ਅੱਗੇ ਆਏ ਨੇ। ਔਰ ਸਿਰਫ ਇੱਕ ਦਿਨ, ਦੋ ਦਿਨ ਜਾਂ ਚਾਰ ਦਿਨ, ਹਫ਼ਤੇ ਲਈ ਨਹੀਂ, ਜਿੰਨੀ ਦੇਰ ਤੱਕ ਇਹ ਤਰਾਸਦੀ ਚੱਲਣੀ ਹੈ ਔਰ ਜਿੰਨੀ ਦੇਰ ਤੱਕ ਉਹ ਲੋਕ ਆਪਣੇ ਪੈਰਾਂ ਤੇ ਮੁੜ ਖੜੇ ਨਹੀਂ ਹੁੰਦੇ, ਉਦੋਂ ਤੱਕ ਮੋਢੇ ਨਾਲ ਮੋਢਾ ਜੋੜ ਕੇ ਖੜਨ ਦਾ ਦਮ ਭਰਿਆ ਗਿਆ ਹੈ। ਔਰ ਜਦੋਂ ਸਾਰੇ ਪੰਜਾਬ ਦੀ ਜਰਖੇਜ਼ ਧਰਤੀ ਚੋਂ ਉੱਠ ਕੇ ਕਾਮਯਾਬੀ ਦੀਆਂ ਬੁਲੰਦੀਆਂ ਤੱਕ ਜਾਣ ਵਾਲੇ ਹੱਥ ਇਕੱਠੇ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ, ਮੀਂਹ ਦੇ ਨਾਲ ਭਾਵੇਂ ਪੂਰਾ ਪੰਜਾਬ ਜਲਥਲ ਹੈ, ਪਰ ਹੁਸ਼ਿਆਰ ਤੋਂ ਹੁਸ਼ਿਆਰਪੁਰ ਤੋਂ ਇੱਕ ਲਾੜੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜੋ ਘੋੜੀ ਚੜਨ ਤੋਂ ਪਹਿਲਾਂ ਟਰੈਕਟਰ ਟਰਾਲੀ ਤੇ ਸਵਾਰ ਹੋ ਕੇ ਸੁੱਕੇ ਥਾਂ ਤੇ ਪਹੁੰਚਿਆ ਤੇ ਫਿਰ ਉਸ ਤੋਂ ਬਾਅਦ ਅੱਗੇ ਕਾਰ 'ਚ ਬੈਠ ਕੇ ਰਵਾਨਾ ਹੋਇਆ। ਜਿੱਥੇ ਪਿੰਡ 'ਚ ਪਾਣੀ ਭਰਨ ਤੋਂ ਬਾਅਦ ਵੀ ਲਾੜਾ ਨਹੀਂ ਰੁਕਿਆ, ਫੁੱਟ-ਫੁੱਟ ਖੜੇ ਪਾਣੀ 'ਚ ਹੀ ਬਰਾਤ ਪੂਰੇ ਰੀਤੀ ਰਿਵਾਜ ਨਾਲ ਨਿਕਲਦੀ ਰਹੀ ਤੇ ਬਾਅਦ 'ਚ ਸਿਹਰਾ ਬੰਨ੍ਹ ਕੇ ਲਾੜਾ ਟਰਾਲੀ ਤੇ ਚੜ੍ਹ ਕੇ ਪਿੰਡ ਤੋਂ ਬਾਹਰ ਤੱਕ ਗਿਆ ਤੇ ਫਿਰ ਅੱਗੇ ਜਾ ਕੇ ਵਿਆਹ ਵਾਲੀ ਗੱਡੀ 'ਚ ਬੈਠਿਆ।
ਵੈਸੇ ਹੀ ਪੰਜਾਬੀ ਹਰ ਆਫਤ 'ਚ ਆਪਣੇ ਆਪ ਨੂੰ ਸੰਭਾਲਣ ਦਾ ਹੱਲ ਲੱਭ ਲੈਂਦੇ ਨੇ। ਟਰਾਲੀ ਤੇ ਬਹਿ ਕੇ ਬਰਾਤ ਲਿਜਾਣ ਵਾਲੀ ਤਸਵੀਰ ਇਸ ਦੀ ਨਵੀਂ ਉਦਾਹਰਣ ਹੈ। ਤੇ ਉਧਰ ਟਰਾਈ ਸਿਟੀ 'ਚ ਪਏ ਜ਼ੋਰਦਾਰ ਮੀਂਹ ਕਰਕੇ ਸੁਖਨਾ ਲੇਕ 'ਚ ਪਾਣੀ ਓਵਰਫਲੋ ਹੋ ਗਿਆ, ਜਿਸ ਤੋਂ ਬਾਅਦ ਸੁਖਨਾ ਦੇ ਫਲੱਡ ਗੇਟ ਖੋਲ੍ਹਣੇ ਤੇ ਸਵੇਰੇ ਹੀ ਲੇਕ ਦੇ ਫਲੱਡ ਗੇਟ ਖੋਲ੍ਹਣੇ ਪਏ, ਜਿਸ ਕਰਕੇ chandigarh ਤੇ ਜ਼ੀਰਕਪੁਰ ਦੇ ਕਈ ਇਲਾਕਿਆਂ 'ਚ ਪਾਣੀ ਭਰ ਗਿਆ। ਜ਼ੀਰਕਪੁਰ ਦੇ ਬਲਟਾਣਾ 'ਚ ਚੋ ਚੋ ਪਾਣੀ ਬਾਹਰ ਵਗਣ ਨਾਲ ਚੌਂਕੀ ਵੀ ਜਲਥਲ ਹੋ ਗਈ।
बारिश बिल्कुल रुक चुकी है और धूप निकल चुकी है, लेकिन पानी का जो सिलसिला है वो लगातार जारी है। ये जो पानी आ रहा है, जो सुखना लेक के फ्लड गेट खोले गए उसके बाद यहाँ बल्टाना में ये पानी आ गया। और ये जो रास्ता देख रहे हैं ये आने जाने का रास्ता है और बीच में फ्लाईओवर है, तो फ्लाईओवर पूरी तरह से डूब चुका है और टूट भी चुका है। साथ ही साथ आप देख रहे हैं कि पेड़ टूटे हुए आपको दिख रहे हैं।
ਉਧਰ chandigarh ਦੇ ਕਿਸ਼ਨਗੜ੍ਹ 'ਚ ਵੀ ਪਾਣੀ ਵੜ ਗਿਆ। ਪਾਣੀ ਦੇ ਤੇਜ਼ ਵਹਾਅ ਕਰਕੇ ਖੁੱਡਾ ਲਾਹੌਰਾ ਤੋਂ ਨਇਆ ਗਾਉਂ ਤੱਕ ਦੀ ਸੜਕ ਟੁੱਟ ਗਈ। ਕਈ ਥਾਵਾਂ ਤੇ ਪਾਣੀ ਭਰਨ ਨਾਲ ਪ੍ਰਸ਼ਾਸਨ ਨੇ ਆਵਾਜਾਈ ਲਈ ਐਡਵਾਈਜ਼ਰੀ ਜਾਰੀ ਕੀਤੀ। ਲਗਾਤਾਰ ਪੈ ਰਹੇ ਮੀਂਹ ਕਰਕੇ ਪੰਜਾਬ ਤੋਂ ਬਾਅਦ chandigarh ਦੇ ਸਕੂਲਾਂ 'ਚ ਵੀ ਸੱਤ ਸਤੰਬਰ ਤੱਕ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। ਤਾਂ ਉਧਰ ਸੁਖਨਾ ਦੇ ਫਲੱਡ ਗੇਟ ਖੋਲੇ ਗਏ ਤਾਂ ਪਾਣੀ ਇੰਨੇ ਤੇਜ਼ ਵਹਾਅ ਦੇ ਨਾਲ ਆਇਆ ਕਿ ਘੱਗਰ ਵੀ ਉਫਾਨ ਤੇ ਹੋ ਗਈ। ਤੇ ਮੁਬਾਰਕਪੁਰ ਤੋਂ ਘੱਗਰ ਦੀਆਂ ਡਰਾਉਣੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਪੁਲ ਦੇ ਉੱਤੋਂ ਪਾਣੀ ਇੰਨੀ ਤੇਜ਼ੀ ਨਾਲ ਵਗ ਰਿਹਾ ਹੈ ਜਿਵੇਂ ਸਮੁੰਦਰ ਦੀਆਂ ਲਹਿਰਾਂ ਹੀ ਸੜਕ ਤੇ ਉਤਰ ਆਈਆਂ ਹੋਣ। ਹਾਲਾਤ ਅਜਿਹੇ ਨੇ ਕਿ ਨੇੜਲੀਆਂ ਕਲੋਨੀਆਂ ਪਾਣੀ 'ਚ ਡੁੱਬੀਆਂ ਹੋਈਆਂ ਨੇ ਤੇ ਪ੍ਰਸ਼ਾਸਨ ਨੇ ਪੁਲ ਨੂੰ ਆਵਾਜਾਈ ਲਈ ਬੰਦ ਕਰ ਦਿੱਤਾ ਹੈ।
तस्वीरें अब और ज्यादा कहीं ना कहीं डराने वाली कह सकते हैं वो हैं। आप देख सकते हैं कि पुल को पूरी तरह से अपने कब्जे में ले लिया है पानी ने। अगर कहें तो पानी का लेवल अब इतना बढ़ चुका है कि पुल आपको दिखाई नहीं देगा। थोड़ी देर पहले तक जो पुल आपको दिखाई दे रहा था, अब वो पुल आपको दिखाई नहीं देगा। हालांकि पुलिस के अधिकारी और कर्मचारी अब पहुंच चुके हैं और लोगों को भी आगे बढ़ने नहीं दिया जा रहा है।
ਕਾਬਲੇ ਗੌਰ ਹੈ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਲਗਾਤਾਰ ਪਾਣੀ ਦੇ ਰੂਪ 'ਚ ਸੈਲਾਬ ਸੁਖਨਾ ਵੱਲ ਡਿੱਗ ਰਿਹਾ ਹੈ, ਜਿਸ ਕਰਕੇ ਝੀਲ ਆਪਣੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਤੇ ਜਦੋਂ ਸੁਖਨਾ ਦੇ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤੇ ਫਿਰ ਘੱਗਰ ਡਰਾਉਣ ਲੱਗਦੀ ਹੈ। ਤੇ ਉਧਰ ਘੱਗਰ 'ਚ ਵਧਦੇ ਪਾਣੀ ਨੇ ਸਮਾਣਾ ਦੇ ਲੋਕਾਂ ਦੀਆਂ ਵੀ ਚਿੰਤਾਵਾਂ ਵਧਾ ਦਿੱਤੀਆਂ। ਸ਼ੁਤਰਾਣਾ ਹਲਕੇ ਦੇ ਪੰਦਰਾਂ ਪਿੰਡਾਂ ਦੇ ਲੋਕ ਰਾਹਤ ਕਾਰਜਾਂ ਜੁਟ ਗਏ। ਲੋਕਾਂ ਨੇ ਆਪਣੇ ਪੱਧਰ ਤੇ ਹੀ ਕਟੜਾ ਐਕਸਪ੍ਰੈਸ ਹਾਈਵੇ ਨਾਲ ਲੱਗਦੇ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ।
ਇਹਨਾਂ ਨੇ ਰਾਤ ਚੁੱਕ ਕੇ ਸਾਰੀ ਮਿੱਟੀ ਰੋਡ ਤੇ ਪਾ ਲਈ ਹੈ ਐਚ ਵਾਲਿਆਂ ਨੇ।
ਇਹਨਾਂ ਨੂੰ ਬਾਹਰੋਂ ਲੈ ਕੇ ਆਉਣੀ ਚਾਹੀਦੀ ਸੀ ਮਿੱਟੀ।
ਵਪਾਰੀ ਲੈ ਚੱਲਦਾ ਸੀ ਬਾਹਰੋਂ ਕੰਮ, ਰਾਤ ਇੱਥੋਂ ਚੁੱਕਦੇ ਸੀ ਜੀ। ਚਾਲੀ ਫੁੱਟ ਡੂੰਘਾ ਕਰਤਾ ਜੀ ਇੱਥੋਂ ਸਾਡਾ ਘੱਗਰ ਜੀ।
ਘੱਗਰ।
ਹੁਣ ਜਦੋਂ ਸਾਨੂੰ ਮੰਨ ਕੇ ਵੀ ਤੁਹਾਨੂੰ ਮਿੱਟੀ ਲਾ ਕੇ ਦਾਂਗੇ ਜੀ, ਬੋਰਾ ਮਿੱਟੀ ਲਾ ਕੇ ਦਿੱਤੀ ਜੀ।
ਟਰੈਕਟਰ ਟਰਾਲੀਆਂ ਤੇ ਮਿੱਟੀ ਦੀਆਂ ਬੋਰੀਆਂ ਭਰ ਕੇ ਕਿਸਾਨਾਂ ਵੱਲੋਂ ਬੰਨ ਮਾਰਨ ਦਾ ਕੰਮ ਕੀਤਾ ਜਾ ਰਿਹਾ ਤਾਂ ਜੋ ਸਮੇਂ ਰਹਿੰਦਿਆਂ ਪ੍ਰਬੰਧ ਕਰ ਇਲਾਕੇ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾ ਸਕੇ।
ਇੱਧਰਲੇ ਪਾਸੇ ਜੀ ਸਾਗਰਾ, ਤਈਪੁਰ, ਮਤੌਲੀ, ਗੁਰੂ ਨਾਨਕਪੁਰਾ, ਖਨੌਰੀ, ਢਾਬੀ, ਸ਼ੇਰਗੜ੍ਹ, ਇਹ ਸਾਰੇ ਪਿੰਡਾਂ ਦੀ ਇੱਧਰੋਂ ਮਾਰ ਜਾਂਦੀ ਏ। ਇਹ ਜਿਹੜਾ ਇਹਨੇ ਧੱਕਾ ਕਰਿਆ ਇਹਨੇ ਠੇਕੇਦਾਰ ਨੇ ਜੀ, ਆਹ ਬੰਨ ਇੱਥੋਂ ਬੰਨ ਨੂੰ ਬੰਨ ਸਿੱਧਾ ਸੀ। ਪਹਿਲਾਂ ਤਾਂ ਇਹਨਾਂ ਨੇ ਸਰਕਾਰੀ ਬੰਨ ਵੱਢਿਆ। ਇਹ ਸਾਰਾ ਸਾਰੀ ਇਹ ਮਿਲੀ ਭੁਗਤ ਹੋਈ ਅਫਸਰਸ਼ਾਹੀ ਬਿਨਾਂ। ਜੇ ਤੇ ਕਿਤੇ ਜ਼ਿਮੀਂਦਾਰ ਨੇ ਕਿਤੇ ਪਾਣੀ ਕੱਢਣ ਵਾਸਤੇ ਛੋਟੀ ਜਿਹੀ ਇੱਕ ਪੁਲੀ ਵੀ ਦੱਬਣੀ ਹੁੰਦੀ ਏ, ਉਹਦੀ ਤੇ ਪਰਮਿਸ਼ਨ ਨਹੀਂ ਦਿੰਦੇ।
ਪ੍ਰਸ਼ਾਸਨ ਦਾ ਇੱਦਾਂ ਹੀ ਹੈ ਕਿ ਜਿਵੇਂ ਜਿਨ੍ਹਾਂ ਦੇ ਘਰ ਨੀਵੀਂ ਜਗ੍ਹਾ ਤੇ ਆ ਜਾਂ ਡੰਗਰ ਪਸ਼ੂ ਆਪਣੇ ਪਸ਼ੂ ਬਖਸ਼ਾ ਜੋ ਵੀ ਹੈਗਾ, ਉਹ ਆਪਣੇ ਸੇਫ ਜਗ੍ਹਾ 'ਤੇ ਲੈ ਜਾਣ। ਪ੍ਰਸ਼ਾਸਨ ਉਹਨਾਂ ਵਾਸਤੇ ਜਿਵੇਂ ਉੱਚੇ ਥਾਂ 'ਤੇ ਮੰਡੀਆਂ ਜਾਂ ਸਕੂਲ, ਕੁਝ ਮੰਨ ਲਓ ਉਹਨਾਂ ਦੇ ਸੇਫ ਪੁਆਇੰਟ ਬਣਾਏ ਹੋਏ ਨੇ, ਉੱਥੇ ਪਹੁੰਚਣ ਵਾਸਤੇ ਅਪੀਲ ਕੀਤੀ ਹੋਈ ਆ। ਤਾਂ ਪੂਰਾ ਪ੍ਰਬੰਧ ਕੀਤਾ ਹੋਇਆ ਹਰੇਕ ਦਾ ਰਹਿਣ ਵਾਸਤੇ।
ਬੰਨ ਬਣਾ ਰਹੇ ਲੋਕਾਂ ਲਈ ਲੰਗਰ ਵੀ ਚੱਲ ਰਿਹਾ ਹੈ। ਹੜ੍ਹ ਵਰਗੀ ਸਥਿਤੀ 'ਚ ਪੰਜਾਬੀ ਜਦ ਭਾਈਚਾਰਕ ਸਾਂਝ ਨਿਭਾਉਂਦੇ ਹੋਏ ਇਕਜੁੱਟ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਤਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਲਗਾਤਾਰ ਹੱਥ ਵੱਧ ਰਹੇ ਨੇ। ਲੁਧਿਆਣਾ ਦੇ ਇੱਕ ਪ੍ਰਾਈਵੇਟ ਸਕੂਲ ਨੇ ਪ੍ਰਾਈਵੇਟ ਸਕੂਲ ਦੇ ਬੱਚਿਆਂ ਵੱਲੋਂ ਮਦਦ ਕੀਤੀ ਗਈ ਹੜ੍ਹ ਪੀੜਤਾਂ ਦੀ ਔਰ ਸਹਾਇਤਾ ਰਾਸ਼ੀ ਡਿਪਟੀ ਕਮਿਸ਼ਨਰ ਨੂੰ ਸੌਂਪੀ ਗਈ ਹੈ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਚਾਰ ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਸੈਕਰਡ ਹਾਰਟ ਕਨਵੈਂਟ ਸਕੂਲ ਵੱਲੋਂ। ਸੈਕਰਡ ਹਾਰਟ ਕਨਵੈਂਟ ਸਕੂਲ ਦੇ ਸਟਾਫ ਅਤੇ ਦੋ ਛੋਟੇ ਬੱਚਿਆਂ ਨੇ ਡਿਪਟੀ ਕਮਿਸ਼ਨਰ ਦੇ ਜ਼ਰੀਏ ਇਹ ਸਹਾਇਤਾ ਰਾਸ਼ੀ ਦਿੱਤੀ ਔਰ ਡੀਸੀ ਹਿਮਾਂਸ਼ੂ ਜੈਨ ਵੱਲੋਂ ਇਹਨਾਂ ਬੱਚਿਆਂ ਦੀ ਔਰ ਸੈਕਰਡ ਹਾਰਟ ਸਕੂਲ ਦੇ ਸਟਾਫ ਦੀ ਖੂਬ ਸ਼ਲਾਘਾ ਕੀਤੀ ਗਈ।
Everyone, today we have collected three point six lakhs for flood relief. Stand for Punjab.
ਤੇ ਫਰਕ ਤਾਂ ਪੈਂਦਾ ਹੈ, ਇਹਦੇ ਵਿੱਚ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ ਹੈ। ਬ੍ਰੇਕ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਹੜਾ ਹਸਪਤਾਲ ਹੈ ਜੋ ਹਨੇਰੇ 'ਚ ਡੁੱਬ ਗਿਆ।